ਬੱਚੇ ਤੱਕ ਇੱਥੇ ਸੇਫ ਨਹੀਂ ਹੈਗੇ। ਐਡੀ ਵੱਡੀ ਫਾਈਲ ਇੱਕ ਮਹੀਨੇ ਦੇ ਵਿੱਚ ਲਾ ਤਾਦਾਦ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਿਹੜੀਆਂ ਔਨ ਗਰਾਊਂਡ FIR ਤੱਕ ਰਜਿਸਟਰ ਨਹੀਂ ਕੀਤੀਆਂ ਜਾਂਦੀਆਂ, ਕ੍ਰਾਈਮ ਡੇਟਾ ਨੂੰ ਘਟਾ ਕੇ ਦੱਸਿਆ ਜਾਂਦਾ। ਸੋ ਇੱਥੇ ਸਿੱਧਾ ਸਮਝ ਆਉਂਦਾ ਕਿ ਕੁਝ ਕੁ ਕਾਲੀਆਂ ਭੇਡਾਂ, ਕੁਝ ਕੁ ਕਰਪਟ ਲੋਕ ਸਾਡੇ ਸ਼ਹਿਰ ਨੂੰ ਲੀਡ ਕਰ ਰਹੇ ਆ, ਬੰਚ ਆਫ ਜੋਕਰਸ ਸਾਡੇ ਸ਼ਹਿਰ ਨੂੰ ਲੀਡ ਕਰ ਰਹੇ ਆ, ਬੜੇ ਨਾਲਾਇਕ, ਨਾਕਸ ਕਾਰਕਰਦਗੀ ਵਾਲੇ ਔਰ ਨਾ ਅਹਿਲ ਲੋਕ ਸਾਡੇ ਸ਼ਹਿਰ ਨੂੰ ਲੀਡ ਕਰ ਰਹੇ ਆ, ਜਿਹਦੇ ਨਾਲ ਸੀਰੀਜ਼ ਆਫ ਪ੍ਰੋਜੈਕਟਸ ਗੁਰੂ ਨਗਰੀ Amritsar ਦੇ।
Amritsar ਸ਼ਹਿਰ ਦੇ ਵਿੱਚ ਅਪਰਾਧਿਕ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ, ਲੇਕਿਨ ਇਸ ਅਪਰਾਧਿਕ ਵਾਰਦਾਤਾਂ ਨੂੰ ਰੋਕਣ ਲਈ ਸ਼ਹਿਰ ਦੇ ਵਿੱਚ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਤਹਿਤ ਇੱਕ ਸੀਸੀਟੀਵੀ ਕੈਮਰੇ ਇੰਸਟਾਲ ਕੀਤੇ ਗਏ ਸੀ, ਕਰੀਬ 1125। ਸੋ ਕੈਮਰੇ ਹਾਲੇ ਤੱਕ ਚੱਲੇ ਨਹੀਂ। ਸੋ ਜਿਹੜੀ ਅਪਰਾਧਿਕ ਵਾਰਦਾਤਾਂ ਵਾ, ਉਹ ਲਗਾਤਾਰ ਵਧਦੀਆਂ ਜਾ ਰਹੀਆਂ, ਭਾਵੇਂ ਉਹ ਸਨੈਚਿੰਗ ਦੀ ਹੋਏ, ਭਾਵੇਂ ਉਹ ਕਤਲ ਦੀ ਹੋਏ। ਸੋ ਅਸੀਂ ਇਸ ਵੇਲੇ ਤੁਹਾਨੂੰ ਉਹ ਸੀਸੀਟੀਵੀ ਕੈਮਰੇ ਦੀ ਤਸਵੀਰਾਂ ਜ਼ਰੂਰ ਦਿਖਾਵਾਂਗੇ, ਜਿਹੜੇ ਸੀਸੀਟੀਵੀ ਕੈਮਰੇ ਕੁੱਲ Amritsar ਸ਼ਹਿਰ ਦੇ ਵਿੱਚ, ਗੁਰੂ ਨਗਰੀ ਦੇ ਵਿੱਚ ਇੰਸਟਾਲ ਕੀਤੇ ਗਏ ਸੀ। 1125 ਕੈਮਰੇ ਸੀ। ਇਸ ਦੇ ਨਾਲ ਇੱਕ ਫਾਈਲ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਉਹ ਫਾਈਲ ਜਿਹੜੀ ਅਸੀਂ ਹੱਥ 'ਚ ਫੜੀ ਹੈ, ਉਸ ਫਾਈਲ ਦੇ ਵਿੱਚ ਪਿਛਲੇ ਮਹੀਨੇ ਦੇ ਸਾਰਾ ਜਿੰਨਾ ਵੀ ਕ੍ਰਾਈਮ, ਜਿੰਨੀਆਂ ਵੀ ਘਟਨਾਵਾਂ ਹੋਈਆਂ ਵਾ, ਉਹ ਸਾਰੀਆਂ ਉਸ ਫਾਈਲ ਦੇ ਵਿੱਚ ਦਰਜ ਹੈ। ਲੇਕਿਨ ਇਸ ਘਟਨਾਵਾਂ ਨੂੰ ਰੋਕਣ ਲਈ ਜਿਹੜੇ ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਅਗਰ ਉਹ ਕੈਮਰੇ ਚੱਲਦੇ ਤੇ ਸ਼ਾਇਦ ਅੱਜ ਜਿਹੜੀ ਅਪਰਾਧਿਕ ਵਾਰਦਾਤਾਂ ਵਾ, ਉਸ ਦੇ ਵਿੱਚ ਠੱਲ ਪੈ ਸਕਦੀ ਸੀ, ਲੇਕਿਨ ਉਹ ਠੱਲ ਹਲੇ ਤੱਕ ਪਈ ਨਹੀਂ। ਸੋ Amritsar ਲਾਰੈਂਸ ਰੋਡ ਚੌਂਕ 'ਚ ਆਪਾਂ ਖੜੇ ਹਾਂ। ਲਾਰੈਂਸ ਰੋਡ ਚੌਂਕ ਦੀ ਗੱਲ ਕਰੀਏ ਤਾਂ ਲਾਰੈਂਸ ਰੋਡ ਚੌਂਕ ਦੇ ਵਿੱਚ ਕਰੀਬ 8 ਕੈਮਰੇ ਇੰਸਟਾਲ ਕੀਤੇ ਗਏ ਆ। ਇਸ ਦਾ ਇੱਕ ਸੈਂਟਰ ਬਣਾਇਆ ਗਿਆ ਹੈ, ਜਿਸ ਜਗ੍ਹਾ ਤੇ ਜਿਹੜੇ ਲੋਕ ਬਹਿੰਦੇ ਆ ਸੀਸੀਟੀਵੀ ਦੇ ਤਹਿਤ Amritsar ਸ਼ਹਿਰ ਦੇ ਵਿੱਚ ਨਜ਼ਰ ਰੱਖਣ ਲਈ। ਲੇਕਿਨ ਅੱਜ ਤੱਕ ਉਹ ਕੈਮਰੇ ਇੰਸਟਾਲ ਜ਼ਰੂਰ ਕੀਤੇ ਗਏ ਆ, ਲਗਾਏ ਜ਼ਰੂਰ ਗਏ ਆ, ਲੇਕਿਨ ਉਹ ਕੈਮਰੇ ਹਾਲੇ ਤੱਕ ਚੱਲੇ ਨਹੀਂ। ਸੋ ਸਾਡੇ ਨਾਲ ਪਵਨ ਜੀ ਮੌਜੂਦ ਹੈ, ਪਵਨ ਜੀ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਸਮਾਰਟ ਸਿਟੀ ਦੇ ਤਹਿਤ ਪ੍ਰੋਜੈਕਟ ਚਾਲੂ ਤੇ ਕੀਤੇ ਜਾਂਦੇ ਆ, ਲੇਕਿਨ ਅੱਗੇ ਲੋਕਾਂ ਨੂੰ ਉਸ ਦੀ ਜਿਹੜਾ ਫਾਇਦੇ ਨਹੀਂ ਮਿਲ ਪਾਉਂਦੇ। ਸੋ ਇਹ ਫਾਈਲ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਫਾਈਲ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ। ਇਸ ਦੇ ਵਿੱਚ ਕੁੱਲ ਇੱਕ ਮਹੀਨੇ ਦੇ ਜਿੰਨੀਆਂ ਵੀ ਘਟਨਾਵਾਂ ਹੋਈਆਂ, ਉਹ ਸਾਰੀਆਂ ਦਰਜ ਹੈ। ਕਰੀਬ 100 ਤੋਂ 150 ਘਟਨਾਵਾਂ Amritsar ਦੇ ਵਿੱਚ ਹੋਈਆਂ ਵਾ, ਭਾਵੇਂ ਉਹ ਕਤਲ ਦੀਆਂ ਹੋਣ ਜਾਂ ਫਿਰ ਜਿਹੜੀ ਸਨੈਚਿੰਗ ਦੀ ਘਟਨਾਵਾਂ ਹੋਣ, ਉਹ ਸਾਰੀਆਂ ਇਸ ਫਾਈਲ ਦੇ ਵਿੱਚ ਦਰਜ ਹੈ। ਸੋ ਪਵਨ ਜੀ, ਸਮਾਰਟ ਸਿਟੀ ਦੇ ਪ੍ਰੋਜੈਕਟ 1125 ਦੇ ਕਰੀਬ ਕੈਮਰੇ ਸ਼ਹਿਰ ਦੇ ਵਿੱਚ ਲਗਾਏ ਗਏ ਆ, ਇੰਸਟਾਲ ਕੀਤੇ ਗਏ ਆ, ਲੇਕਿਨ ਹਲੇ ਤੱਕ ਚਾਲੂ ਨਹੀਂ ਹੋਏ। ਅਗਰ ਚਾਲੂ ਹੁੰਦੇ ਤਾਂ ਕੀ ਜਿਹੜੀ ਘਟਨਾਵਾਂ ਹੁੰਦੀਆਂ ਉਸ ਦੇ ਵਿੱਚ ਠੱਲ ਪੈ ਸਕਦੀ ਸੀ?
ਦੇਖੋ ਅਮਿਤ ਜੀ, ਆਪ ਜੀ ਦਾ ਧੰਨਵਾਦ ਹੈ ਔਰ ਬੜੀ ਇੰਪੋਰਟੈਂਟਲੀ ਤੁਸੀਂ ਸਾਰਾ ਵਿਸ਼ਾ ਬਿਆਨ ਕਰ ਦਿੱਤਾ ਕਿ Amritsar ਗੁਰੂ ਨਗਰੀ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਇੱਕ ਬੜਾ ਵੱਡਾ ਸੀਸੀਟੀਵੀ ਕੈਮਰਾ ਪ੍ਰੋਜੈਕਟਸ ਲਿਆਂਦਾ ਗਿਆ ਸੀ, ਜਿਹਦੀ ਲਾਗਤ ਲਗਭਗ 91 ਕਰੋੜ ਦੇ ਕਰੀਬ ਸੀਗੀ ਔਰ 1125 ਦੇ ਕਰੀਬ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ 409 ਇੰਟਰਸੈਕਸ਼ਨਸ ਔਰ ਬਹੁਤ ਸਾਰੇ ਇੰਪੋਰਟੈਂਟ ਪੁਆਇੰਟਸ ਦੇ ਉੱਤੇ ਲੱਗਣੇ ਸੀ। ਪਰ ਇਸ ਵੇਲੇ ਅੰਮ੍ਰਿਤਸਰ ਦੀ ਲਾਅਲੈਸਨੈਸ ਦੀ ਸਥਿਤੀ, ਲਾਅ ਆਰਡਰ ਦੀ ਸਥਿਤੀ ਇਹ ਹੈਗੀ ਆ ਕਿ ਪੰਜਾਬ ਦੇ ਵਿੱਚ ਦੇ ਨਾਲ ਨਾਲ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਿ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ, ਇਹੋ ਹੀ ਗੁਰੂ ਨਗਰੀ ਦੇ ਵਿੱਚ ਸਾਨੂੰ ਸਿਰਮੌਰ ਦਿਖ ਰਿਹਾ, ਜਿਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮੀ ਵਾਕਿਆ ਪੇਸ਼ ਨਹੀਂ ਆ ਰਹੀ। ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਪ ਨਹੀਂ ਕਹੂੰਗਾ, ਥੀਫ ਮਿਨਿਸਟਰ ਪੰਜਾਬ ਕਹੂੰਗਾ, ਇਹਨਾਂ ਨੇ ਲੋਕਾਂ ਕੋਲੋਂ ਬੜਾ ਕੀਮਤੀ ਮੈਂਡੇਟ ਜਿਹੜਾ ਉਹ ਲੁੱਟਿਆ ਆ। ਔਰ ਉਸ ਤੋਂ ਬਾਅਦ ਪੰਜਾਬ ਇੱਕ ਇਹੋ ਜਿਹੀ ਸਟੇਟ ਬਣ ਗਿਆ ਜਿਹੜਾ ਟੌਪ ਆਫ the list ਪੂਰੇ ਇੰਡੀਆ ਦੇ ਵਿੱਚ ਡਰੱਗ ਟ੍ਰੈਫਿਕਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਕੇਸ ਇਹਦੇ ਵਿੱਚ ਰਜਿਸਟਰ ਹੋ ਰਿਹਾ। ਪਿਛਲੇ ਸਾਲ 7433 ਦੇ ਕਰੀਬ ਔਰ ਇੱਥੋਂ ਤੱਕ ਕਿ ਜਿਹੜੇ 2021 ਦੇ ਵਿੱਚ 5766 ਸੀਗੇ। ਸੋ ਇਸ ਕਰਕੇ ਵੱਡੀ ਸ਼ਰ੍ਹਾ ਇਹਨਾਂ ਦੇ ਵਿੱਚ ਵਾਧਾ ਹੋਣਾ ਕਿ ਪੂਰੇ ਸ਼ਾਸਨ ਔਰ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ, ਚਾਹੇ ਉਹ ਸਿਵਲ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਪੁਲਿਸ ਐਡਮਿਨਿਸਟ੍ਰੇਸ਼ਨ ਹੋਵੇ, ਉਹਨਾਂ ਦੇ ਕਦੇ ਨਾ ਕਿਤੇ ਸੋਚ ਦੇ ਵਿੱਚ, ਨੀਅਤ ਦੇ ਵਿੱਚ ਵੱਡੀ ਘਾਟ ਸਾਨੂੰ ਦਿਸ ਰਹੀ ਆ ਕਿ ਜਿਹੜਾ ਸ਼ਹਿਰ ਇੱਕ ਬਾਰਡਰ ਸਿਟੀ ਹੋਵੇ, ਪੰਜਾਬ ਇੱਕ ਬਾਰਡਰ ਸਟੇਟ ਹੋਵੇ, ਜਿੱਥੇ ਵੱਡੇ ਲੈਵਲ ਦੇ ਉੱਤੇ ਟੂਰਿਸਟਾਂ ਦੀ ਭਰਮਾਰ ਹੁੰਦੀ ਆ, ਨਤਮਸਤਕ ਹੁੰਦੇ ਆ, ਵਾਘਾ ਬਾਰਡਰ ਇੱਥੇ ਹੋਵੇ, ਹਰਮੰਦਰ ਸਾਹਿਬ ਇੱਥੇ ਹੋਵੇ, ਦੁਰਗਿਆਣਾ ਤੀਰਥ ਇੱਥੇ ਹੋਵੇ, ਉੱਥੋਂ ਦੇ ਲੋਕਾਂ ਦੀ ਸੁਰੱਖਿਆ ਨੂੰ ਵੀ ਰੱਬ ਆਸਰੇ ਛੱਡ ਦਿੱਤਾ। ਜਿਹੜੇ ਪ੍ਰੋਜੈਕਟ ਲੋਕਾਂ ਦੀ ਸੁਰੱਖਿਆ ਵਾਸਤੇ ਲਿਆਂਦੇ ਗਏ ਸੀ, ਇਹ ਸਰਕਾਰ ਨੇ ਉਹਨੂੰ ਵੀ ਅੱਧ ਵਿਚਾਲੇ ਛੱਡ ਦਿੱਤਾ। ਔਰ ਇਸ ਦਾ ਸਿੱਧਾ ਸਿੱਧਾ ਕਾਰਨ ਆਉਂਦਾ ਕਿ ਵੋਟ ਬੈਂਕ ਦੀ ਰਾਜਨੀਤੀ। ਜੇ ਈ ਚਲਾਨ ਸਿਸਟਮ ਹੋ ਲੱਗ ਜਾਂਦਾ, ਲੋਕਾਂ ਦੇ ਘਰਾਂ ਦੇ ਵਿੱਚ ਚਲਾਨ ਜਾਣੇ ਸੀ। ਇਹਨਾਂ ਨੇ ਸੋਚਿਆ ਕਿ ਇਹ ਸਿਸਟਮ ਨੂੰ ਲਾਗੂ ਹੀ ਨਾ ਕਰੋ, ਨਾਲੇ ਇਹ ਸੈਂਟਰ ਦੇ ਪ੍ਰੋਜੈਕਟ, ਆਪੇ ਹੀ ਸਰਕਾਰਾਂ ਦੀਆਂ, ਸੈਂਟਰ ਦੀਆਂ ਬਦਨਾਮੀਆਂ ਹੋਣਗੀਆਂ ਔਰ ਇਹ ਸਰਕਾਰ ਇਹ ਪ੍ਰੋਜੈਕਟ ਲਾਗੂ ਨਹੀਂ ਕਰੂਗੀ।
ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ, ਤੁਸੀਂ ਵੀ ਅੰਮ੍ਰਿਤਸਰ ਸ਼ਹਿਰ ਦੇ ਵਸਨੀਕ ਹੋ, ਤੁਸੀਂ ਵੀ ਇਸ ਜਗ੍ਹਾ ਤੇ ਰਹਿੰਦੇ ਹੋ, ਕੀ ਲੱਗਦਾ ਕਿ ਪਿਛਲੇ 1 ਮਹੀਨੇ ਦੀ ਗੱਲ ਕਰੀਏ, ਅਪਰਾਧਿਕ ਵਾਰਦਾਤਾਂ ਕਰੀਬ 100 ਤੋਂ 150 ਹੋਈਆਂ ਵਾ, ਕੀ ਅੱਜ ਲੱਗਦਾ ਕਿ ਤੁਸੀਂ ਨਿਕਲਦੇ ਹੋ ਜਾਂ ਕੋਈ ਸਾਡੇ ਘਰ ਦੀ ਮਹਿਲਾਵਾਂ ਬਾਹਰ ਨਿਕਲਦੀਆਂ ਵਾ, ਕੀ ਉਹ ਸੇਫ ਹੈ? ਅਗਰ ਸੀਸੀਟੀਵੀ ਪ੍ਰੋਜੈਕਟ ਚੱਲਿਆ ਹੁੰਦਾ, ਸਮਾਰਟ ਸਿਟੀ ਦੇ ਤਹਿਤ ਇੰਨਾ ਪੈਸਾ ਲੱਗਾ ਸੀ, ਤੇ ਕੀ ਲੱਗਦਾ ਕਿ ਅੱਜ ਹਰ ਮਹਿਲਾ ਜਿਹੜੀ ਘਰੋਂ ਨਿਕਲਦੀ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨੀ ਸੀ?
ਦੇਖੋ, ਇਹੀ ਤਾਂ ਇੰਪੋਰਟੈਂਟ ਗੱਲ ਹੈਗੀ ਆ ਕਿ ਇੰਨੇ ਵੱਡੇ ਇਸ ਪ੍ਰੋਜੈਕਟ ਦੇ ਸੁੱਖ ਹੋਣੇ ਸੀ, ਲੋਕਾਂ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਦੇ ਵਿੱਚ ਸੁਧਾਰ ਮਿਲਣਾ ਸੀ, ਲੋਕਾਂ ਨਾਲ ਜਿਹੜੀ ਸਨੈਚਿੰਗ ਹੁੰਦੀ ਆ, ਡਕੈਤੀ ਹੁੰਦੀ ਆ, ਲੁੱਟ ਖੋਹ ਹੁੰਦੀ ਆ, ਜਿਹੜੀਆਂ ਔਰਤਾਂ ਦੇ ਨਾਲ ਈਵ ਟੀਜ਼ਿੰਗ ਦੀਆਂ ਵਾਰਦਾਤਾਂ ਪੇਸ਼ ਆਉਂਦੀਆਂ, ਜਿਹੜੀਆਂ ਔਰਤਾਂ ਘਰਾਂ ਨੂੰ ਸ਼ਾਮ ਨੂੰ ਬਾਹਰ ਨਹੀਂ ਨਿਕਲ ਸਕਦੀਆਂ, ਫੋਨ ਲੈ ਕੇ ਸੜਕ ਤੇ ਗੱਲ ਨਹੀਂ ਕਰ ਸਕਦੀਆਂ, ਉਹਨਾਂ ਦੇ ਵਿੱਚ ਵੱਡੀ ਰੋਕਥਾਮ ਹੋਣੀ ਸੀ। ਇੱਥੇ ਮੈਨੂੰ ਇਹੀ ਸਮਝ ਨਹੀਂ ਆ ਰਿਹਾ ਕਿ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਕਿਉਂ ਆਪਣੀਆਂ ਅੱਖਾਂ ਬੰਦ ਕੀਤੀਆਂ, ਪੁਲਿਸ ਕਮਿਸ਼ਨਰ ਨੇ ਆਪਣੀਆਂ ਅੱਖਾਂ ਕਿਉਂ ਬੰਦ ਕੀਤੀਆਂ, ਸਿਵਲ ਐਡਮਿਨਿਸਟ੍ਰੇਸ਼ਨ ਨੇ ਅੱਖਾਂ ਕਿਉਂ ਬੰਦ ਕੀਤੀਆਂ ਔਰ ਜਿਹੜਾ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਰਣਜੀਤ ਐਵਨਿਊ ਹੈੱਡ ਆਫਿਸ ਬਣਾਇਆ, ਜੇ ਉਹ ਫੁੱਲੀ ਆਪਰੇਟ ਹੋ ਰਿਹਾ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਇਹ ਗੱਲ ਦੱਸ ਦੇਣ ਕਿ ਉਹਨਾਂ ਨੇ ਉਸ ਸਾਰੇ ਪ੍ਰੋਜੈਕਟ ਦੀ ਮਦਦ ਦੇ ਨਾਲ ਕਿੰਨੇ ਕ੍ਰਾਈਮ ਨੂੰ ਟੈਕਲ ਕੀਤਾ ਜਾਂ ਕ੍ਰਾਈਮ ਨੂੰ ਰੋਕ ਪਾਇਆ। ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਤਾਂ ATMs ਵੀ 10 ਵਜੇ ਤੋਂ ਬਾਅਦ ਬੰਦ ਹੋ ਜਾਂਦੇ ਆ, ਕੋਈ ਘਰੋਂ ਬਾਹਰ ਹੀ ਨਹੀਂ ਨਿਕਲਦਾ, ਬੱਚੇ ਤੱਕ ਇੱਥੇ ਸੇਫ ਨਹੀਂ ਹੈਗੇ। ਐਡੀ ਵੱਡੀ ਫਾਈਲ ਇੱਕ ਮਹੀਨੇ ਦੇ ਵਿੱਚ ਲਾ ਤਾਦਾਦ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਿਹੜੀਆਂ ਔਨ ਗਰਾਊਂਡ FIR ਤੱਕ ਰਜਿਸਟਰ ਨਹੀਂ ਕੀਤੀਆਂ ਜਾਂਦੀਆਂ, ਕ੍ਰਾਈਮ ਡੇਟਾ ਨੂੰ ਘਟਾ ਕੇ ਦੱਸਿਆ ਜਾਂਦਾ। ਸੋ ਇੱਥੇ ਸਿੱਧਾ ਸਮਝ ਆਉਂਦਾ ਕਿ ਕੁਝ ਕੁ ਕਾਲੀਆਂ ਭੇਡਾਂ, ਕੁਝ ਕੁ ਕਰਪਟ ਲੋਕ, ਮੈਂ ਫਿਰ ਅਰਜ਼ ਕਰ ਰਿਹਾ ਕਿ ਜਿਹੜੇ ਮੈਲ ਖਾ ਖਾ ਕੇ ਫਿੱਟੇ ਹੋਏ ਗਿੱਦੜ ਆ, ਉਹ ਸਾਡੇ ਸ਼ਹਿਰ ਨੂੰ ਲੀਡ ਕਰ ਰਹੇ ਆ। ਬੰਚ ਆਫ ਜੋਕਰਸ ਸਾਡੇ ਸ਼ਹਿਰ ਨੂੰ ਲੀਡ ਕਰ ਰਹੇ ਆ। ਬੜੇ ਨਾਲਾਇਕ, ਨਾਕਸ ਕਾਰਕਰਦਗੀ ਵਾਲੇ ਔਰ ਨਾ ਅਹਿਲ ਲੋਕ ਸਾਡੇ ਸ਼ਹਿਰ ਨੂੰ ਲੀਡ ਕਰ ਰਹੇ ਆ, ਜਿਹਦੇ ਨਾਲ ਸੀਰੀਜ਼ ਆਫ ਪ੍ਰੋਜੈਕਟਸ ਗੁਰੂ ਨਗਰੀ ਅੰਮ੍ਰਿਤਸਰ ਦੇ ਬੜੀ ਬੁਰੀ ਤਰ੍ਹਾਂ ਫਲਾਪ ਹੋ ਰਹੇ ਆ, ਫੇਲ ਹੋ ਰਹੇ ਆ, ਜਿਹਦੇ ਨਾਲ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ। ਸਿਰਫ ਤੇ ਸਿਰਫ ਰਾਜਨੀਤੀ ਇੱਥੇ ਕੀਤੀ ਜਾ ਰਹੀ ਹੈ। ਤੁਸੀਂ ਆਪ ਹੀ ਦੱਸੋ, ਜਿਹੜਾ ਪ੍ਰੋਜੈਕਟ ਲੋਕਾਂ ਦੀ ਸੁਰੱਖਿਆ ਵਾਸਤੇ ਸੀ, ਜੇ ਉਹ ਇਹ ਪ੍ਰੋਜੈਕਟ ਨਹੀਂ ਚਲਾ ਸਕੇ ਤੇ ਫਿਰ ਇਹ ਲੋਕ ਕਿਹੜੀਆਂ ਗੱਲਾਂ ਕਰਦੇ ਆ, ਕਿਹੜੀਆਂ ਗੱਲਾਂ ਉੱਤੇ ਵੋਟਾਂ ਮੰਗਦੇ ਆ? ਮੈਂ ਉਹ ਵੀ ਲੀਡਰ ਦੇਖੇ ਆ ਜਿਹੜੇ ਬੜੀ ਗੱਲ ਹੁੰਦੀ ਆ ਤੇ ਕਿਤੇ ਨਹਿਰ ਤੇ ਜਾ ਕੇ ਖੜ ਜਾਂਦੇ ਆ, ਕਹਿੰਦੇ ਜੀ ਇੱਥੇ ਗੰਦਗੀ ਬੜੀ ਆ। ਕੋਈ ਬੜੀ ਗੱਲ ਹੁੰਦੀ ਆ ਤੇ ਆਪਣੇ ਬੋਰਡਸ ਵਗੈਰਾ ਲਗਾ ਕੇ ਐਂਟਰੀਆਂ, ਐਗਜ਼ਿਟ ਗੇਟ, ਇਹ ਉਹ ਪੇਂਟ ਕਰਾ ਦਾਂਗੇ, ਆਹ ਕਰਾ ਦਾਂਗੇ। ਅੱਜ ਸ਼ਹਿਰ ਦੇ ਵਿੱਚ ਸਮਾਰਟ ਸਿਟੀ ਦੇ ਪ੍ਰੋਜੈਕਟ ਰਾਹੀਂ ਜਿਹੜੀਆਂ ਬਿਊਟੀਫਿਕੇਸ਼ਨ ਵਾਸਤੇ ਗ੍ਰਿਲਾਂ ਲੱਗੀਆਂ, ਖੂਬਸੂਰਤੀ ਵਾਸਤੇ ਪਲਾਂਟੇਸ਼ਨ ਹੋਈ ਆ, ਸਾਰਿਆਂ ਦੀ ਚੋਰੀ 90% ਅਬਵ ਹੋ ਗਈ ਆ। ਕੋਈ FIR register ਨਹੀਂ ਕੀਤੀ ਗਈ, ਕੋਈ ਉਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ, ਕੋਈ ਚੋਰ ਡਕੈਤ ਫੜੇ ਨਹੀਂ ਗਏ। ਜੇ ਇਹ ਪ੍ਰੋਜੈਕਟ ਚੱਲਦਾ, ਅੱਜ ਵੀ ਜੇ ਇਹ ਗੱਲ ਚਲਾ ਦਿੰਦੇ ਆ ਤੇ ਦੇਖੋ ਅੰਮ੍ਰਿਤਸਰ ਦੀ ਟ੍ਰੈਫਿਕ ਕਿਓਸ ਕਿੱਡਾ ਵੱਡਾ ਆ, ਵਿਗੜੇ ਤਿਗੜੇ ਦਾ ਪੀਰ ਡੰਡਾ ਹੁੰਦਾ। ਜੇ ਲੋਕ ਸੜਕ ਦੇ ਉੱਤੇ, ਜਿਹਨਾਂ ਲੋਕਾਂ ਨੂੰ ਅਸੀਂ ਚੱਲਣਾ ਇੰਨੇ ਸਾਲਾਂ 'ਚ ਸਿਖਾ ਨਹੀਂ ਸਕੇ, ਤੇ ਉਹਨਾਂ ਨੂੰ ਇਹ ਪ੍ਰੋਜੈਕਟ ਲਾਗੂ ਕਰਕੇ ਉਹਨਾਂ ਦੇ ਘਰਾਂ 'ਚ ਚਲਾਨ ਜਾਂਦੇ।
ਫਿਰ ਚਲਾਉਂਦੇ ਕਿਉਂ ਆ ਪ੍ਰੋਜੈਕਟ? ਕੀ ਪੈਸੇ ਖਾਣ ਲਈ ਚਲਾਏ ਜਾਂਦੇ ਆ ਕਿ ਅੱਧੇ ਅਧੂਰੇ ਛੱਡ ਕੇ ਫਿਰ ਉਹਨਾਂ ਨੂੰ ਪ੍ਰੋਜੈਕਟ ਨੂੰ ਉੱਥੇ ਹੀ ਬੰਦ ਕਰ ਦਿੱਤਾ ਜਾਂਦਾ? ਇਕੱਲੇ CCTV ਕੈਮਰੇ ਨਹੀਂ, BRTS ਬੱਸਾਂ ਦੀ ਗੱਲ ਕਰੀਏ ਜਾਂ ਹੋਰ ਪ੍ਰੋਜੈਕਟ ਦੀ ਗੱਲ ਕਰੀਏ, ਸਾਰੇ ਪ੍ਰੋਜੈਕਟ ਅੱਜ ਫੇਲ ਹੋ ਚੁੱਕੇ ਆ, ਕਬਾੜ ਬਣ ਚੁੱਕੇ ਆ, ਲੋਕਾਂ ਦੇ ਪੈਸੇ ਮਿੱਟੀ ਹੋ ਚੁੱਕੇ ਆ।
ਦੇਖੋ, ਉਹ ਕਹਿੰਦੇ ਨਾ ਕਿ ਮਾਲ ਏ ਮੁਫਤ ਦਿਲੇ ਬੇਰਹਿਮ। ਜੇ ਇਹ ਲੋਕਾਂ ਦੇ ਆਪਦੇ ਬਾਪ ਦਾ ਮਾਲ ਹੁੰਦਾ ਤੇ ਇਹ ਸੜਕਾਂ ਤੋਂ ਇੱਟਾਂ ਚੁੱਕਦੇ ਫਿਰਦੇ। ਇਹਨਾਂ ਨੂੰ ਪਤਾ ਆ ਕਿ ਇਹ ਸਰਕਾਰੀ ਲੋਕਾਂ ਦਾ, ਸਟੇਟ ਐਕਸਚੈਕਰ ਦਾ, ਲੋਕਾਂ ਦੇ ਖੂਨ ਪਸੀਨੇ ਦਾ, ਮਿਹਨਤ ਕਮਾਈ ਦਾ, ਟੈਕਸ ਦਾ ਪੈਸਾ, ਔਰ ਜਿਹੜਾ ਕੇਂਦਰ ਸਰਕਾਰ ਸਮਾਰਟ ਸਿਟੀ ਦੇ ਪ੍ਰੋਜੈਕਟਸ ਤਹਿਤ ਸ਼ਹਿਰ ਦੇ ਲਈ ਭੇਜਦੀ ਆ, ਇਹ ਕਦੀ ਲੋਕਲ ਲੀਡਰਸ ਨਹੀਂ ਚਾਹੁੰਦੇ ਹੁੰਦੇ ਕਿ ਉਹਨਾਂ ਦੇ ਪ੍ਰੋਜੈਕਟ ਸਕਸੈਸਫੁਲ ਹੋ ਜਾਣ। ਜੇ ਉਹ ਸਫਲ ਹੋ ਜਾਣਗੇ ਤੇ ਫਿਰ ਇਹਨਾਂ ਦੀ ਰਾਜਨੀਤੀ ਕਿੱਥੇ ਚੱਲੂਗੀ? ਉਹਨਾਂ ਲੋਕਾਂ ਨੂੰ ਫਲੌਪ ਕਰਨ ਵਾਸਤੇ, ਉਹਨਾਂ ਲੋਕਾਂ ਨੂੰ ਬਿਲਕੁਲ ਖਰਾਬ ਉਹਨਾਂ ਦੀ ਦਸ਼ਾ ਦਿਖਾਉਣ ਵਾਸਤੇ ਇਹ ਪ੍ਰੋਜੈਕਟਸ ਫੇਲ ਕਰਾ ਦਿੱਤੇ ਜਾਂਦੇ ਆ। ਇਹ ਲੂੰਬੜ ਚਾਲਾਂ ਰਾਜਨੀਤੀ ਦੀਆਂ, ਸਿਰਫ ਆਪਣੀ ਰਾਜਨੀਤੀ ਚਮਕਾਉਣ ਲਈ।
ਆਪਣੀ ਰਾਜਨੀਤੀ ਚਮਕਾਉਣ ਲਈ,
ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ, ਪਰ ਮੈਨੂੰ ਖੁਦ ਦੱਸ ਦਿਓ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ 10 ਸਾਲ ਤੋਂ ਹੁਣ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹ 10 ਸਾਲ ਤੋਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਰਹੇ ਆ, ਉਹ ਅੰਮ੍ਰਿਤਸਰ ਵਾਸਤੇ ਕੋਈ ਪ੍ਰੋਜੈਕਟ ਲਿਆ ਸਕੇ ਆ? ਉਹ 2 ਮਹੀਨੇ ਇਲੈਕਸ਼ਨ ਨੂੰ ਰਹਿ ਗਏ ਆ ਤੇ ਉਹ ਆ ਕੇ ਕਹਿੰਦੇ ਆ ਜੀ ਆਹ ਗੋਲਡਨ ਗੇਟ ਨੂੰ ਰੰਗ ਕਰਾ ਦਿਆਂਗੇ, ਆਹ ਨਹਿਰ ਦੇ ਵਿੱਚ ਕੂੜਾ ਨਾ ਸੁੱਟੋ। ਮੇਰੀ ਨਜ਼ਰ ਦੇ ਨਜ਼ਦੀਕ ਇੱਕ ਮੈਂਬਰ ਪਾਰਲੀਮੈਂਟ ਦਾ ਇਹ ਸਟੈਚਰ ਨਹੀਂ ਹੁੰਦਾ ਕਿ ਉਹ ਕਦੀ ਜਾ ਕੇ ਟ੍ਰੈਫਿਕ ਖੁਲ੍ਹਾਉਣ ਲੱਗ ਜੇ, ਕਦੀ ਰੰਗ ਰੋਗਨ ਦੀਆਂ ਗੱਲਾਂ ਕਰਨ ਲੱਗ ਜੇ। ਸੋ ਇੱਥੋਂ ਸਮਝੋ ਕਿ ਜੇ ਇਹ ਪ੍ਰੋਜੈਕਟਸ ਫੇਲ ਕਰਾਏ ਜਾਣਗੇ ਤਾਂ ਹੀ ਇਦਾਂ ਦੇ ਨਾ ਅਹਿਲ ਲੋਕਾਂ ਦਾ ਰੂਟ ਬਣਦਾ ਆ। ਇਹ ਲੋਕ ਫਿਰ ਇਲੈਕਸ਼ਨਾਂ ਜਿੱਤਦੇ ਆ ਤੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਾਸੀਆਂ ਵਾਸਤੇ ਉਹਨਾਂ ਨੂੰ ਹੋਰ ਧੱਕਾ ਸਹਿਣਾ ਪੈਂਦਾ। ਔਰ ਇਸ ਗੁਰੂ ਨਗਰੀ ਦਾ ਜੇ ਕੋਈ ਨਵਾਂ ਬੱਚਾ ਜੰਮਦਾ ਆ ਤੇ ਉਹ 100% ਪਹਿਲਾਂ ਹੀ ਫਲੌਪ ਔਰ ਫੇਲ ਹੋ ਜਾਂਦਾ ਹੈ, ਕਿਉਂਕਿ ਉਹ ਪੂਰੇ ਦੇਸ਼ ਦੇ ਬਾਕੀ ਸ਼ਹਿਰਾਂ ਦੇ ਨਾਲੋਂ ਬਹੁਤ ਪਸਮਾਨਦਗੀ ਦੇ ਵਿੱਚ ਪੈਦਾ ਹੁੰਦਾ, ਬਹੁਤ ਪਿੱਛੇ ਜਾਂਦਾ। ਜਿਹੜੇ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਸੜਕਾਂ 'ਤੇ ਚੱਲਣਾ ਨਹੀਂ ਸਿਖਾ ਸਕੇ, ਜਿਹੜੇ ਸ਼ਹਿਰਾਂ ਦੇ ਲੋਕ ਤੁਸੀਂ ਦੇਖੋ ਜੇ ਸੜਕ 'ਤੇ ਅੱਛੀ ਤਰ੍ਹਾਂ ਨਹੀਂ ਚੱਲਣਗੇ, ਕਿਓਸ ਹੋਊਗਾ, ਲੜਾਈ ਝਗੜੇ ਹੋਣਗੇ ਤੇ ਲੋਕ ਦਫ਼ਤਰਾਂ ਵਿੱਚ ਵੀ ਜਾ ਕੇ ਲੜਨਗੇ, ਘਰਾਂ ਦੇ ਵਿੱਚ ਵੀ ਜਾ ਕੇ ਲੜਨਗੇ। ਗੈਰ ਕਾਨੂੰਨੀ ਕਬਜ਼ਿਆਂ ਦੀ ਭਰਮਾਰ, ਇਲੀਗਲ ਐਨਕਰੋਚਮੈਂਟਸ, ਇਲੀਗਲ ਬਿਲਡਿੰਗਸ ਬਣਨੀਆਂ, ਐਮਟੀਪੀ ਵਿਭਾਗ ਦਾ ਟੋਟਲ ਫੇਲੀਅਰ ਹੋਣਾ, ਕਾਰਪੋਰੇਸ਼ਨ ਦਾ ਇਸ ਤੇ ਫਲਾਪ ਹੋ ਜਾਣਾ, ਕੂੜੇ ਦੀ ਭਰਮਾਰ ਹੋਣੀ ਸ਼ਹਿਰ ਦੇ ਵਿੱਚ, ਇਹੋ ਹੀ ਕਾਰਨ ਆ ਕਿ ਇਹ ਇਸ ਪ੍ਰੋਜੈਕਟ ਨੂੰ ਚਲਾ ਨਹੀਂ ਰਹੇ। ਜੇ ਇਹ ਪ੍ਰੋਜੈਕਟ ਚਲਾ ਦੇਣਗੇ ਤੇ ਜਿਹੜਾ ਚੋਰ ਹੋਊਗਾ, ਜਿਹੜੀ ਕਾਲੀ ਭੇਡ ਹੋਊਗੀ, ਜਿਹੜਾ ਕੋਈ ਗਲਤੀ ਕਰਦਾ ਤੇ ਉਹ ਇਹਦੀ ਗ੍ਰਿਫਤ ਦੇ ਵਿੱਚ ਹੋਣਾ। ਜੇ ਕਮਿਸ਼ਨਰ ਪੁਲਿਸ ਆਪ ਰੂਲਸ ਫੋਲੋ ਨਹੀਂ ਕਰੂਗਾ ਤੇ ਉਹਦੇ ਘਰ ਦੇ ਵਿੱਚ ਵੀ ਚਲਾਨ ਜਾਣਾ। ਇਸੇ ਕਰਕੇ ਨਹੀਂ ਕਰਾ ਰਹੇ ਕਿ ਲੋਕਾਂ ਨੂੰ ਪਿੱਛੇ ਧੱਕੋ, ਬੈਕਵਰਡ ਲੈ ਜਾਓ, ਪ੍ਰੋਜੈਕਟਸ ਫਲਾਪ ਕਰਾ ਦਿਓ, ਲੋਕ ਇਸੇ ਗੱਲ ਤੇ ਵੋਟਾਂ ਤੇ ਖੁਸ਼ ਹੋ ਕੇ ਵੋਟ ਪਾ ਦੇਣਗੇ। ਪਰ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਹ last nail in the coffin ਜਿਹਨੂੰ ਕਹਿੰਦੇ ਆ ਕਿ ਗੁਰੂ ਨਗਰੀ ਦੇ ਸ਼ਹਿਰ ਦੀ ਤਰੱਕੀ ਦੇ ਵਿੱਚ ਉਹਨਾਂ ਦੀ ਕਬਰ ਇਹ ਬਣਾ ਰਹੇ ਹੈਗੇ ਆ। ਇਸ ਮਾੜੇ ਲੀਡਰਾਂ ਤੋਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਕਿਨਾਰਾ ਕਰ ਲੈਣਾ ਚਾਹੀਦਾ।
ਇਸ ਪ੍ਰੋਜੈਕਟ ਦੀ ਗੱਲ ਕਰੀਏ ਸੀਸੀਟੀਵੀ ਕੈਮਰੇ ਦੀ, ਤੇ ਇਹਦੇ ਵਿੱਚ ਸ਼ਹਿਰ ਦੇ ਵਿੱਚ ਕੀ ਕੀ ਇੰਸਟਾਲ ਕੀਤਾ ਗਿਆ? ਇੱਕ ਇਹ ਵੀ ਲਾਇਆ ਗਿਆ ਵਾ, ਇਹ ਕੀ ਕੀ ਇੰਸਟਾਲ ਕੀਤਾ ਗਿਆ, ਕਿੰਨੇ ਕੁੱਲ ਕੈਮਰੇ ਆ ਤੇ ਹੁਣ ਤੱਕ ਕਿੰਨੇ ਕੈਮਰੇ ਚੱਲਦੇ ਪਏ ਆ ਤੇ ਕਿੰਨੇ ਬੰਦ ਪਏ ਆ?
ਦੇਖੋ, ਇਹ ਪ੍ਰੋਜੈਕਟ 13 ਅਗਸਤ 2022 ਨੂੰ ਇਹਦਾ ਇਫਤਿਤਾਹ ਕਰ ਦਿੱਤਾ ਗਿਆ ਸੀ, ਇਨੌਗਰੇਟ ਕਰ ਦਿੱਤਾ ਗਿਆ ਸੀ ਔਰ ਆਲਰੇਡੀ 6 ਸਾਲ ਦੀ ਦੇਰੀ ਦੇ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਇਹ ਪ੍ਰੋਜੈਕਟ ਆਇਆ ਸੀ। ਔਰ ਤੁਸੀਂ ਆਪਣੇ ਸਾਹਮਣੇ ਦੇਖ ਰਹੇ ਹੋ ਕਿ ਸੈਂਸਰਸ ਵੀ ਲੱਗੇ ਹੋਏ ਆ, ਇਹਨਾਂ ਦੀ ਵੀ ਮੁਨਿਆਦ ਹੁੰਦੀ ਆ, ਧੁੱਪ, ਮੀਂਹ, ਬਾਰਿਸ਼, ਹਰ ਚੀਜ਼ ਤੇ ਇਹਨਾਂ ਦੀ ਵੀ ਇੱਕ ਲਿਮਿਟ ਹੁੰਦੀ ਆ, ਲਾਈਫ ਹੁੰਦੀ ਆ। ਜੇ ਇਦਾਂ ਹੀ ਖੜੇ ਖੜੇ ਕੰਡਮ ਹੋ ਜਾਣਗੇ ਤੇ ਇਹ ਜਿੰਨਾ ਪੈਸਾ ਇਹਦੇ ਉੱਤੇ ਖਰਚ ਹੋਇਆ ਉਹ ਸਾਰਾ ਵੇਸਟ ਜਾਊਗਾ।
ਸੈਂਸਰ ਦਾ ਬੈਨੀਫਿਟ ਕੀ ਹੈ?
ਬੈਨੀਫਿਟ ਇਹ ਹੈ ਕਿ ਜਦੋਂ ਵਹੀਕਲ ਐਂਟਰ ਕਰਦਾ, ਉਹਦੀ ਸਪੀਡ ਚੈੱਕ ਕਰਦਾ ਆ, ਵਹੀਕਲ ਦੀ ਸਾਰੀਆਂ ਜਿਹੜੀ ਗਤੀਵਿਧੀਆਂ ਉਹਨੂੰ ਨੋਟਿਸ ਕਰਦਾ ਕਿ ਇਹ ਵਹੀਕਲ ਤੇਜ਼ੀ ਨਾਲ ਜਾ ਰਿਹਾ ਕਿ ਜਿੰਨੀ ਨਿਰਧਾਰਤ ਸਪੀਡ ਆ ਉਹਦੇ ਲਈ ਜਾ ਰਿਹਾ, ਜਾਂ ਕਿਹੜਾ ਇਸ ਟ੍ਰੈਫਿਕ ਸਿਗਨਲ ਨੂੰ ਵਾਇਲੇਟ ਕਰਕੇ ਇੱਧਰ ਨੂੰ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਮੋਨੀਟਰ ਕਰਦਾ। ਪਰ ਜੇ ਇਹ ਪ੍ਰੋਜੈਕਟ ਚਲਾ ਦਿੰਦੇ ਆ ਤੇ ਗੁਰੂ ਨਗਰੀ ਦੀ ਟ੍ਰੈਫਿਕ ਜਿਹੜੀ ਆ ਉਹ ਮੈਨੇਜਮੈਂਟ ਅੱਛੀ ਹੋ ਜਾਏ, ਜਿਹੜੇ ਪੁਲਿਸ ਮੁਲਾਜ਼ਮੀਨ ਆ ਉਹਨਾਂ ਨੂੰ ਵੀ ਸੁੱਖ ਦਾ ਸਾਹ ਆ ਜਾਏ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ, ਕਿੱਥੇ ਇੱਕ ਮੁਲਾਜ਼ਮ ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਕਿੰਨੀ ਕੁ ਦੇਰ ਖੜਾ ਹੋ ਕੇ ਆਪਣੀ ਨੌਕਰੀ ਨੂੰ ਸਰੰਜਾਮ ਕਰ ਸਕਦਾ ਹੈ? ਫਿਰ ਲੋਕ ਮੁਲਾਜ਼ਮਾਂ ਦੇ ਨਾਲ ਲੜਦੇ ਆ, ਪੁਲਿਸ ਮੁਲਾਜ਼ਮਾਂ ਨੂੰ ਧੱਕੇ ਮਾਰਦੇ ਆ। ਕਈ ਵੀਡੀਓਜ਼ ਇਦਾਂ ਦੀਆਂ ਆਉਂਦੀਆਂ, ਪੈਸੇ ਲੈਣ ਦੇਣ ਦੀ ਆ ਜਾਂਦੀਆਂ, ਬਦਨਾਮੀ ਹੁੰਦੀ ਪੁਲਿਸ ਦੀ। ਜੇ ਇਹ ਸਿਸਟਮ ਨੂੰ ਚਲਾ ਦੇਣ ਤੇ ਇਹਨਾਂ ਸਾਰੀਆਂ ਗੱਲਾਂ ਤੋਂ ਨਿਜਾਤ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕ ਪਾ ਸਕਦੇ ਆ।
ਇੱਕ ਆਖਰੀ ਸਵਾਲ ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ ਖੁਦ ਸਪੋਰਟਰ ਰਹੇ ਹੋ ਆਮ ਆਦਮੀ ਪਾਰਟੀ ਦੇ, ਜਦੋਂ ਸਰਕਾਰ ਨਹੀਂ ਬਣੀ ਸੀ, ਸੱਤਾ ਦੇ ਵਿੱਚ ਨਹੀਂ ਆਈ ਸੀ, ਤੁਸੀਂ ਖੁਦ ਸਪੋਰਟ ਕਰਦੇ ਸੀ। ਕੀ ਲੱਗਦਾ ਕਿ ਅੱਜ ਆਮ ਆਦਮੀ ਪਾਰਟੀ ਜੋ ਉਸਨੇ ਸੁਪਨੇ ਵਿਖਾਏ ਸੀ ਲੋਕਾਂ ਨੂੰ, ਜੋ ਲੋਕਾਂ ਨੇ ਵਿਸ਼ਵਾਸ ਕੀਤਾ ਸੀ, ਕਿ ਆਮ ਆਦਮੀ ਪਾਰਟੀ ਉਸ ਤੇ ਖਰੀ ਨਹੀਂ ਉਤਰ ਪਾਈ ਹੈ?
ਦੇਖੋ, ਕਹਿੰਦੇ ਨਾ ਕਿ जान दी दी हुई उसी की थी, हक तो ये है कि हक अदा ना हुआ। ਮੈਂ ਹਮੇਸ਼ਾ ਉਹਨਾਂ ਲੋਕਾਂ ਦਾ ਸਪੋਰਟਰ ਰਿਹਾ ਜਿਨ੍ਹਾਂ ਨੇ ਲੋਕਾਂ ਨੂੰ ਇਹ ਗੱਲ ਕੀਤੀ, ਵਿਜ਼ਨ ਦਿਖਾਇਆ ਕਿ ਅਸੀਂ ਲੋਕਾਂ ਦੀ ਹਮਾਇਤ ਕਰਾਂਗੇ, ਲੋਕਾਂ ਦੀ ਸਪੋਰਟ ਕਰਾਂਗੇ, ਲੋਕਾਂ ਦੇ ਸੁੱਖ ਦੁੱਖ 'ਚ ਸ਼ਾਮਲ ਹੋਵਾਂਗੇ ਔਰ ਲੋਕਾਂ ਦੀ ਤਰੱਕੀ ਦਾ ਬਾਇਸ ਬਣਾਂਗੇ। ਪਰ ਜਦੋਂ ਦੀ ਇਹ ਗਵਰਨਮੈਂਟ ਪੰਜਾਬ ਦੇ ਵਿੱਚ ਆ ਗਈ ਆ, ਇਹ ਟੋਟਲੀ ਹਰ ਚੀਜ਼ ਕੋਲੈਪਸ ਕਰ ਗਈ। ਤੁਸੀਂ ਆਪ ਦੇਖੋ, ਕਾਰਪੋਰੇਸ਼ਨ ਦੀਆਂ ਚੋਣਾਂ ਇਹ ਨਹੀਂ ਕਰਾ ਸਕੇ, ਕਿਸੇ ਤਰ੍ਹਾਂ ਦਾ ਗੁਰੂ ਨਗਰੀ ਦੇ ਵਿੱਚ ਕੂੜੇ ਨੂੰ ਇਹ ਨਹੀਂ ਚੁਕਾ ਸਕੇ, ਇਲੀਗਲ ਐਨਕਰੋਚਮੈਂਟ ਇਹ ਨਹੀਂ ਰੋਕ ਸਕੇ। ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਤਰ੍ਹਾਂ ਕ੍ਰਿਟੀਕਲ ਹੈ ਸ਼ਹਿਰ ਦੇ ਵਿੱਚ। ਇਲੀਗਲ ਬਿਲਡਿੰਗਸ ਇੱਥੇ ਬਣ ਰਹੀਆਂ, ਹਰ ਤਰ੍ਹਾਂ ਦੀਆਂ ਉਸਾਰੀਆਂ, ਗੈਰ ਕਾਨੂੰਨੀ ਕੰਮ ਇੱਥੇ ਹੋ ਰਿਹਾ, ਕਚਹਿਰੀਆਂ ਦੇ ਵਿੱਚ ਰਿਸ਼ਵਤ ਜਿਉਂ ਦੀ ਤਿਉਂ ਚੱਲ ਰਹੀ ਆ ਔਰ ਜਿਹੜੇ ਪ੍ਰੋਜੈਕਟ ਲੋਕਾਂ ਨੂੰ ਬਹੁਤ ਲੋੜੀਂਦੇ ਆ, ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ, ਕੰਡਮ ਕਰ ਦਿੱਤਾ ਗਿਆ, ਸਿਰਫ ਇਸ ਕਰਕੇ ਕਿ ਜੇ ਇਹ ਲਾਗੂ ਹੋ ਜਾਣਗੇ ਤੇ ਕਿਤੇ ਕੋਈ ਹੋਰ ਸਰਕਾਰ ਇਸ ਗੱਲ ਦਾ ਕ੍ਰੈਡਿਟ ਨਾ ਲੈ ਜੇ, ਲੋਕ ਅਵੇਅਰ ਨਾ ਹੋ ਜਾਣ। ਪਰ ਇਸ ਕਰਕੇ ਜਦੋਂ ਇਹ ਸਾਰੀ ਪਰਫਾਰਮੈਂਸ ਔਨ ਗਰਾਊਂਡ ਇਹਨਾਂ ਨੇ ਦਿਖਾਈ ਆ, ਇਸ ਵੇਲੇ ਮੈਂ ਮੌਜੂਦਾ ਸਥਿਤੀ ਦੇ ਵਿੱਚ ਇਹ ਮਹਿਸੂਸ ਕਰ ਰਿਹਾ ਕਿ ਇਹ ਸਰਕਾਰ ਨੇ ਗੁਰੂ ਨਗਰੀ ਕੀ, ਪੂਰੇ ਪੰਜਾਬ ਦਾ ਭੱਠਾ ਬਿਠਾ ਦਿੱਤਾ ਆ। ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ, ਇਹਨੂੰ ਜ਼ਰੂਰ ਚਲਾਉਣਾ ਕਿ ਪੰਜਾਬ ਦੇ ਵਿੱਚ ਕਿਸੇ ਸਮੇਂ ਚੀਫ ਮਿਨਿਸਟਰਸ ਹੁੰਦੇ ਸੀ, ਅੱਜ ਪੰਜਾਬ ਦੇ ਵਿੱਚ ਥੀਫ ਮਿਨਿਸਟਰ ਹੈਗਾ, ਜਿਨ੍ਹਾਂ ਨੇ ਭੋਲੇ ਭਾਲੇ ਲੋਕਾਂ ਨੂੰ ਵੱਡੇ ਲੁਭਾਵਨੇ ਸੁਹਾਵਨੇ ਖਾਬ ਦਿਖਾ ਕੇ ਉਹਨਾਂ ਦਾ ਮੈਂਡੇਟ ਲੁੱਟ ਲਿਆ। ਸੋ ਇਸ ਕਰਕੇ ਇਸ ਥੀਫ ਮਿਨਿਸਟਰ ਨੂੰ ਪੰਜਾਬ ਦੇ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ। ਗੁਰੂ ਨਗਰੀ ਵਾਸਤੇ ਜਿਹੜੇ ਵੀ ਪ੍ਰੋਜੈਕਟਸ ਲੋੜੀਂਦੇ ਆ, ਉਹਨਾਂ ਨੂੰ ਜਲਦ ਤੋਂ ਜਲਦ ਚਲਾ ਲੈਣਾ ਚਾਹੀਦਾ, ਨਹੀਂ ਤੇ ਫਿਰ ਅੰਮ੍ਰਿਤਸਰ ਦੇ ਲੋਕ, ਪੂਰੇ ਪੰਜਾਬ ਦੇ ਲੋਕ ਜਿੰਨਾ ਸਿਰ ਦਾ ਤਾਜ ਬਣਾਉਂਦੇ ਆ, ਫਿਰ ਧੌਣ ਥੱਲੇ ਗੋਡਾ ਦੇਣ ਤੇ ਵੀ ਗੁਰੇਜ਼ ਨਹੀਂ ਕਰਦੇ।
ਸੋ ਇਹ ਸਨ ਸਮਾਜ ਸੇਵੀ ਪਵਨਦੀਪ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਤਹਿਤ ਸੀਸੀਟੀਵੀ ਕੈਮਰਾ ਦਾ ਪ੍ਰੋਜੈਕਟ ਜ਼ਰੂਰ ਲਿਆਂਦਾ ਗਿਆ ਸੀ। ਅਗਰ ਉਹ ਕੈਮਰੇ ਚੱਲਦੇ ਹੁੰਦੇ ਤੇ ਅੱਜ ਜਿਹੜੀ ਕ੍ਰਾਈਮ ਦਾ ਰੇਟ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜ਼ਰੂਰ ਵਧਿਆ ਹੈ, ਉਸ ਤੇ ਥੋੜ੍ਹੀ ਠੱਲ ਪੈ ਸਕਦੀ, ਮਹਿਲਾਵਾਂ ਸੁਰੱਖਿਅਤ ਘਰੋਂ ਬਾਹਰ ਨਿਕਲ ਸਕਦੀਆਂ। ਲੇਕਿਨ ਆਪਣੀ ਰਾਜਨੀਤੀ ਚਮਕਾਉਣ ਲਈ ਕੁਝ ਲੋਕ ਨਹੀਂ ਚਾਹੁੰਦੇ ਕਿ ਜਿਹੜੇ ਸਮਾਰਟ ਸਿਟੀ ਦੇ ਪ੍ਰੋਜੈਕਟ ਸ਼ਹਿਰ ਦੇ ਵਿੱਚ ਲਿਆਂਦੇ ਜਾਣ। ਅਗਰ ਲਿਆਂਦੇ ਗਏ ਆ ਤੇ ਫਿਰ ਉਹ ਚਲਾਏ ਵੀ ਜਾਣ। ਅਮਿਤ ਸ਼ਰਮਾ, Punjab Tak, Amritsar.